ਨਿਰਵਿਘਨ ਬਿਜਲੀ Supply ਬੇਹੱਦ ਜ਼ਰੂਰੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਹੋਰ 2-3 ਮਹੀਨਿਆਂ ਨੂੰ ਗਰਮੀ ਦਾ ਮੌਸਮ ਸ਼ੁਰੂ ਹੋ ਜਾਊਗਾ। ਫਿਰ ਉਹੀ ਤਕਲੀਫ ਜੋ ਆਮ ਕੰਜ਼ਿਊਮਰ ਨੂੰ ਝੱਲਣੀ ਪੈਂਦੀ ਹੈ, ਉਹ ਹੈ ਪਾਵਰ ਕੱਟ। ਸੋ ਨਿਰਵਿਘਨ ਹੁਣ ਬਿਜਲੀ Supply ਰਵੇ, ਇਹਨੂੰ ਲੈ ਕੇ PowerCom ਨੇ ਫੈਸਲਾ ਲਿਆ ਕਿ ਉਹ ਹੁਣ ਕਈ ਨਵੇਂ ਸਬ ਸਟੇਸ਼ਨ ਸਥਾਪਿਤ ਕਰਨਗੇ। ਇਹਨਾਂ ਸਬ ਸਟੇਸ਼ਨਾਂ ਵਾਸਤੇ ਉਹਨਾਂ ਦੀ ਪਹਿਲ ਰਹੂਗੀ, ਕੋਸ਼ਿਸ਼ ਰਹੂਗੀ ਕਿ ਪਹਿਲਾਂ ਸਰਕਾਰੀ ਜ਼ਮੀਨ ਜਿਹੜੀ ਖਾਲੀ ਪਈ ਹੈ ਉਹਨੂੰ ਖਰੀਦਿਆ ਜਾਵੇ, ਉਹਨੂੰ ਐਕਵਾਇਰ ਕੀਤਾ ਜਾਵੇ। ਉਸ ਤੋਂ ਬਾਅਦ ਜੇਕਰ ਹੋਰ ਵੀ ਕਈ ਪੈਮਾਨੇ ਹੁੰਦੇ ਹਨ ਤਾਂ ਉਹਨਾਂ ਤੇ ਵੀ ਖਰਾ ਉਤਰਿਆ ਜਾਊਗਾ, ਲੇਕਿਨ ਸਬ ਸਟੇਸ਼ਨਾਂ ਵਾਸਤੇ ਜ਼ਮੀਨ ਜ਼ਰੂਰੀ ਹੈ, ਚਾਹੇ ਉਹ ਪਟਿਆਲੇ ਦਾ ਏਰੀਆ ਹੋਵੇ ਜਾਂ ਜਲੰਧਰ ਦਾ ਏਰੀਆ ਜਾਂ ਕੋਈ ਹੋਰ ਪੰਜਾਬ ਦੇ ਜ਼ਿਲ੍ਹੇ ਦਾ ਏਰੀਆ ਹੋਵੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕਈ ਵਾਰ ਬਿਜਲੀ ਸੰਕਟ ਸਾਹਮਣੇ ਆਉਂਦੇ ਰਹਿੰਦੇ ਨੇ, ਕਿਉਂਕਿ ਜਿਹੜੇ ਫੀਡਰ ਹੁੰਦੇ ਨੇ ਇਹਨਾਂ ਤੇ ਲੋਡ ਇੰਨਾ ਜ਼ਿਆਦਾ ਪੈ ਜਾਂਦਾ ਹੈ ਕਿ ਫਿਰ ਮੁੜ ਕੇ ਇਹ ਇੰਨੇ ਗਰਮ ਹੋ ਜਾਂਦੇ ਨੇ ਕਿ ਉੱਥੋਂ ਦੀ ਫਿਰ ਕੱਟ ਲਗਾਉਣੇ ਜ਼ਰੂਰੀ ਹੋ ਜਾਂਦੇ ਨੇ, ਤੇ ਕੱਟ ਲੱਗਣ ਤੋਂ ਬਾਅਦ ਪਰੇਸ਼ਾਨੀ ਹੁੰਦੀ ਹੈ ਜਿਹੜੇ ਆਮ ਪੰਜਾਬ ਦੇ ਕੰਜ਼ਿਊਮਰਸ ਨੇ, ਕਿਉਂਕਿ ਗਰਮੀਆਂ ਦੇ ਵਿੱਚ ਅਮੂਮਨ ਏਸੀ, ਕੂਲਰ, ਪੱਖੇ ਇਹ ਹਰ ਘਰ, ਹਰ ਦਫ਼ਤਰ, ਹਰ ਫੈਕਟਰੀਆਂ 'ਚ ਚੱਲਦੇ ਰਹਿੰਦੇ ਨੇ। ਲੇਕਿਨ ਜਿੱਥੇ ਲੋਡ ਜ਼ਿਆਦਾ ਹੁੰਦਾ, ਲੋਡਿੰਗ ਕਪੈਸਿਟੀ ਜ਼ਿਆਦਾ ਹੁੰਦੀ ਹੈ, ਉੱਥੇ ਜਦੋਂ ਪਰਯਾਪਤ ਪੈਰਾਮੀਟਰਸ ਅਕੋਰਡਿੰਗ ਬਿਜਲੀ ਨਹੀਂ ਪਹੁੰਚ ਪਾਉਂਦੀ ਤਾਂ ਫਿਰ ਲੋਕਾਂ ਨੂੰ ਪਾਵਰ ਕੱਟਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਹੁਣ PowerCom ਨੇ ਫੈਸਲਾ ਲਿਆ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਅਜਿਹੇ ਛੋਟੇ-ਛੋਟੇ ਕਈ ਸਬ ਸਟੇਸ਼ਨਸ ਬਣਾਏ ਜਾਣ ਤਾਂ ਕਿ ਜਿਹੜੀ ਬਿਜਲੀ ਜਮ੍ਹਾਂ ਕਰਨੀ ਹੈ, ਪੈਦਾ ਕਰਨੀ ਹੈ, ਉਹਨੂੰ ਅੱਡ-ਅੱਡ ਸਬ ਸਟੇਸ਼ਨਸ ਤੇ ਇਕੱਠੇ ਕਰਕੇ ਰੱਖਿਆ ਜਾਵੇ, ਤਾਂ ਜੋ ਆਉਣ ਵਾਲੇ ਗਰਮੀਆਂ ਦੇ ਸੀਜ਼ਨ ਦੇ ਵਿੱਚ ਚਾਹੇ ਕੋਈ ਫੈਕਟਰੀਆਂ ਨੇ, ਵੱਡੇ ਮਾਲਸ ਨੇ ਜਾਂ ਆਮ ਘਰ ਨੇ, ਕਿਸੇ ਨੂੰ ਵੀ ਪਾਵਰ ਕੱਟਾਂ ਸਾਹਮਣਾ ਨਾ ਕਰਨਾ ਪਵੇ। ਕਿਉਂਕਿ ਜਦੋਂ ਅਸੀਂ ਪਾਵਰ ਕੱਟ ਲਗਾਉਂਦੇ ਹਾਂ, ਸਾਨੂੰ ਆਪ ਮਹਿਸੂਸ ਹੁੰਦਾ ਹੈ ਕਿ ਗਰਮੀ ਦੇ ਵਿੱਚ ਗੁਜ਼ਾਰਾ ਕਰਨਾ ਔਖਾ ਹੋ ਜਾਂਦਾ ਹੈ, ਲੇਕਿਨ ਅਸੀਂ ਮਜਬੂਰ ਹੋ ਜਾਂਦੇ ਹਾਂ ਕਿਉਂਕਿ ਇੱਕ ਇੱਕ ਸਾਡੇ ਸਟੇਸ਼ਨ ਤੇ ਲੋਡ ਇੰਨਾ ਜ਼ਿਆਦਾ ਪੈ ਜਾਂਦਾ ਹੈ ਕਿ ਉਹਦਾ ਬਚਾਅ ਰੱਖਣ ਵਾਸਤੇ ਤਾਰਾਂ ਖਰਾਬ ਨਾ ਹੋਣ, ਉਹਦੇ ਕਰਕੇ ਸਾਨੂੰ ਕਈ ਵਾਰ ਪਾਵਰ ਕੱਟ ਲਗਾਉਣੇ ਪੈਂਦੇ ਨੇ। ਪਰ ਹੁਣ ਸੋ ਨਵੇਂ ਸਬ ਸਟੇਸ਼ਨਾਂ ਦੇ ਨਾਲ ਇਸ ਸਮੱਸਿਆ ਦਾ ਹੱਲ ਪਾਇਆ ਜਾ ਸਕਦਾ ਹੈ।